ਇੱਕ ਮਾਂ ਆਪਣੇ ਪੁੱਤ ਦੀ ਮੌਤ ਦਾ ਇਨਸਾਫ ਮੰਗ ਰਹੀ ਹੈ ਤੇ ਪ੍ਰਸ਼ਾਸਨ ਤੋਂ ਹੁਣ ਇਸ ਮਾਂ ਨੇ ਗੁਹਾਰ ਲਗਾ ਦਿੱਤੀ ਹੈ। ਜੰਡਿਆਲਾ ਗੁਰੂ ਦੇ ਅਧੀਨ ਆਉਂਦਾ ਇਲਾਕਾ ਪਿੰਡ ਅਕਾਲਗੜ੍ਹ ਟਪਈਆ, ਜਿੱਥੇ ਅੱਜ ਤੋਂ 20 ਮਹੀਨੇ ਪਹਿਲਾਂ ਕਤਲ ਹੁੰਦਾ ਹੈ ਤੇ ਆਪਣੇ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ ਹੁਣ ਇਹ ਮਾਂ ਅੱਗੇ ਆਈ ਹੈ। ਦਰਅਸਲ ਇਸ ਮਾਂ ਦਾ ਇਹ ਕਹਿਣਾ ਹੈ ਕਿ ਮੇਰਾ ਪੁੱਤਰ, ਜਿਸ ਨੂੰ ਕਿ ਉਸਦੇ ਦੋਸਤ ਦੇ ਵੱਲੋਂ ਹੀ ਇਸ ਸਾਰੀ ਸਾਜ਼ਿਸ਼ ਦੇ ਚੱਲਦਿਆਂ ਮਾਰ ਮੁਕਾਇਆ ਗਿਆ। ਉਸ ਦਾ ਇਹ ਕਹਿਣਾ ਹੈ ਕਿ ਉਸ ਦਾ ਦੋਸਤ, ਜਿਸ ਦੇ ਕੋਲੋਂ 1 ਲੱਖ ਰੁਪਏ ਉਸਨੇ ਲੈਣੇ ਸੀ, ਜੋ ਕਿ ਦੇਣ ਦਾ ਨਾਮ ਨਹੀਂ ਲੈ ਰਿਹਾ ਸੀ। ਇੱਕ ਦਿਨ ਉਸੇ ਦੋਸਤ ਦਾ ਫੋਨ ਆਉਂਦਾ ਹੈ ਤੇ ਉਹ ਮੁੰਡੇ ਨੂੰ ਪੈਸੇ ਦੇਣ ਦੇ ਲਈ ਬਾਹਰ ਬੁਲਾਉਂਦਾ ਹੈ। ਕਾਫੀ ਦੇਰ ਤੱਕ ਜਦ ਮੁੰਡਾ ਘਰ ਨਹੀਂ ਆਉਂਦਾ ਤਾਂ ਫੋਨ ਕੀਤਾ ਗਿਆ, ਉਸ ਨੂੰ ਪੁੱਛਿਆ ਤਾਂ ਉਸਨੇ ਕਿਹਾ ਹੈ ਕਿ ਮੈਂ ਆਪਣੇ ਦੋਸਤ ਦੇ ਨਾਲ ਹਾਂ, ਬਸ ਥੋੜੀ ਦੇਰ ਤੱਕ ਘਰ ਵਾਪਸ ਆ ਜਾਣਾ। ਪਰ ਜਦ ਕਾਫੀ ਦੇਰ ਤੱਕ ਮੁੰਡਾ ਘਰ ਵਾਪਸ ਨਹੀਂ ਆਇਆ ਤਾਂ ਮਾਂ ਨੇ ਫਿਰ ਫੋਨ ਕੀਤਾ ਤੇ ਫੋਨ ਬੰਦ ਆਇਆ, ਜਿਸ ਤੋਂ ਬਾਅਦ ਜਦ ਮਾਂ ਬਾਹਰ ਵੇਖਣ ਗਈ ਤਾਂ ਉਸਨੂੰ ਪੁੱਤ ਨਹੀਂ ਮਿਲਿਆ। ਅਗਲੇ ਦਿਨ ਉਸ ਦਾ ਇਹ ਕਹਿਣਾ ਹੈ ਕਿ ਸਾਨੂੰ ਇੱਕ ਫੋਨ ਆਉਂਦਾ ਹੈ ਜਿਸ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਮੁੰਡੇ ਦੀ ਲਾਸ਼ ਜਿਹੜੀ ਹੈ ਸੂਏ ਦੇ ਕੋਲ ਮਿਲੀ ਹੈ। ਤਾਂ ਮਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ 'ਚ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਤੇ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆਂ ਜਿਹੜਾ ਮੁਲਜ਼ਮ ਮੁੰਡਾ ਹੈ ਉਸ ਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ। ਪਰ ਤਕਰੀਬਨ 2 ਸਾਲ ਪਹਿਲਾਂ ਹੋਏ ਕਤਲ ਕੇਸ ਦੇ ਵਿੱਚ 2 ਦਿਨ ਪਹਿਲਾਂ ਇੱਕ ਵਿਅਕਤੀ ਦੇ ਵੱਲੋਂ ਦਾਤ ਲੈ ਕੇ ਉਹਨਾਂ ਦੇ ਘਰ ਤੇ ਫਿਰ ਤੋਂ ਹਮਲਾ ਕੀਤਾ ਗਿਆ ਤੇ ਧਮਕੀ ਦਿੱਤੀ ਕਿ ਜੇਕਰ ਤੁਸੀਂ ਕੇਸ ਵਾਪਸ ਨਹੀਂ ਲਿਆ ਤਾਂ ਤੁਹਾਡੇ ਲੜਕੇ ਵਾਂਗ ਤੁਹਾਡਾ ਵੀ ਉਹ ਹਸ਼ਰ ਹੋਵੇਗਾ। ਤਾਂ ਇਸੇ ਮਾਮਲੇ ਨੂੰ ਲੈ ਕੇ ਹੁਣ ਇਹ ਮਹਿਲਾ ਜਿਹੜੀ ਹੈ ਉਹ ਇਨਸਾਫ ਦੀ ਮੰਗ ਕਰ ਰਹੀ ਹੈ। ਇਸ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਇਸ ਦੇ ਪੁੱਤ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਹੈ ਤੇ ਜੋ ਧਮਕੀਆਂ ਆ ਰਹੀਆਂ ਨੇ ਉਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਏਐਸਆਈ ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਹੋਵੇਗੀ।
ਅਸੀਂ ਤੇ ਕੋਈ ਘਰ ਨਹੀਂ ਸਾਂ, ਦਸ਼ਮੇਸ਼ ਨਗਰ ਅਖੰਡ ਪਾਠ ਚੱਲਣ ਡਿਆ ਸੀ, ਕੋਈ ਮੌਤ ਹੋ ਗਈ ਸੀ ਕਿਸੇ ਦੀ, ਉਹਦਾ ਭੋਗ ਸੀ ਤੇ ਅਸੀਂ ਦੋਵੇਂ ਪਿਓ ਪੁੱਤ ਉੱਥੇ ਸਾਂ ਤੇ ਪਿੱਛੋਂ ਇਹਨੂੰ ਕਿਸੇ ਨੇ ਫੋਨ ਕੀਤਾ ਵੀ ਆਣ ਕੇ ਪੈਸੇ ਆਪਣੇ ਲੈ ਜਾ, ਉਧਾਰ ਲਏ ਸੀ ਲੱਖ ਰੁਪਈਆ ਤੇ ਫੋਨ ਕਰਕੇ ਤੇ ਸੱਦ ਲਿਆ। ਮਾਂ ਆਪਣੀ ਨੂੰ ਦੱਸ ਕੇ ਗਿਆ ਵੀ 3 ਵਜੇ ਫੋਨ ਕੀਤਾ ਤੇ ਆਂਦਾ ਵੀ ਤੇ ਮੈਂ ਆਉਣ ਲੱਗਾ ਵਾਂ।
ਕਿਹਨੇ ਸੱਦਿਆ, ਕਿੰਨੇ ਸੀ?
ਮੁੜ ਕੇ 4 ਵਜੇ ਤੋਂ ਕਰੀਬ ਫੋਨ ਕੀਤਾ, 4:30 ਵਜੇ, ਤੇ ਉਦੋਂ ਮੁੜ ਕੇ ਫਿਰ ਉਹ ਫੋਨ ਕਿਸੇ ਨੇ ਚੁੱਕਿਆ ਹੀ ਨਹੀਂ, ਬੰਦ ਹੋ ਗਿਆ।
ਕਿੱਦਾਂ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ?
ਤੇ ਸਾਨੂੰ ਦਿਨੇ ਚੇਅਰਮੈਨ ਨੇ ਫੋਨ ਕੀਤਾ ਵੀ ਤੇਰੇ ਪੁੱਤ ਦੀ ਲਾਸ਼ ਜਿਹੜੀ ਆ ਚਾਟੀਵਿੰਡ ਸੂਏ 'ਚ ਪਈ ਆ, ਚਾਟੀਵਿੰਡ ਸੂਏ 'ਚ ਪਈ ਲਾਸ਼।
ਹਾਂਜੀ।
ਫਿਰ ਸਾਰਾ ਪਿੰਡ ਉੱਧਰ ਨੂੰ ਭੱਜਿਆ, ਉੱਥੇ ਕੇਰਸੋਂ ਦੀ ਪੈਲੀ ਆ ਲਾਗੇ, ਕੇਰਸੋਂ ਨੇ ਵੇਖਿਆ ਤੇ ਕੇਰਸੋਂ ਨੇ ਚੇਅਰਮੈਨ ਨੂੰ ਕੀਤਾ, ਹੋਰਨਾਂ ਨੂੰ ਕੀਤੇ ਫੋਨ ਤੇ ਉਹਨੂੰ ਪਤਾ ਲੱਗ ਗਿਆ ਵੀ ਉਹ ਜਿਹੜਾ ਮੋਟਰਸਾਈਕਲ ਸੀ ਉਹ ਕਿਹਦਾ ਵਾ। ਉਹ ਮੋਟਰਸਾਈਕਲ ਸਾਡਾ ਸੀ, ਸਾਡਾ ਨੰਬਰ ਵੇਖ ਕੇ ਤੇ ਫਿਰ ਮੁੜ ਕੇ ਉਹਨਾਂ ਨੇ ਸਾਰਿਆਂ ਨੂੰ ਫੋਨ ਕਰ ਦਿੱਤੇ, ਫਿਰ ਸਾਰੇ ਪਿੰਡ ਨੂੰ ਪਤਾ ਲੱਗ ਗਿਆ, ਪਿੰਡ ਸਾਰਾ ਹੀ ਉੱਥੇ ਗਿਆ ਭੱਜਾ।
ਹੁਣ ਤੁਹਾਡੇ ਕਹਿੰਦੇ ਵੀ ਤੁਹਾਡੇ ਘਰ ਧਮਕੀਆਂ ਵੀ ਆਉਣ ਡੀਆਂ, ਕੀ ਗੱਲ ਹੋਈ?
ਧਮਕੀਆਂ ਆਉਂਦੀਆਂ ਸੀ, ਇੱਕ ਮੁੰਡੇ ਨੂੰ ਪਹਿਲੋਂ ਧਮਕੀ ਦੇ ਕੇ ਗਿਆ ਸੀ ਮੁੰਡਾ, ਉਹ ਮਕੰਦਪੁਰੇ ਦਾ, ਉਹਨੂੰ ਸੈਣੀ ਸੈਣੀ ਕਹਿੰਦੇ ਨੇ।
ਉਹ ਧਮਕੀ ਦੇ ਕੇ ਗਿਆ ਸੀ ਮੁੰਡੇ ਇੱਕ ਨੂੰ ਵੀ ਜਿਹੜਾ ਬਾਬੇ ਦਾ ਹੱਲ ਕੀਤਾ ਨਾ, ਉਹ ਤੇਰਾ ਵੀ ਕਰਾਂਗੇ। ਅਸੀਂ ਗ੍ਰੰਥੀ ਆਂ, ਸਾਡੇ ਬੱਚਿਆਂ ਨੂੰ ਲੋਕੀ ਬਾਬਾ ਜੀ ਕਹਿੰਦੇ ਤੇ ਕਹਿੰਦੇ ਬਾਬੇ ਦਾ ਜੋ ਹੱਲ ਕੀਤਾ ਉਹ ਤੇਰਾ ਵੀ ਕਰਾਂਗੇ।
ਲੜਕਾ ਮੇਰਾ ਸਰ ਗਿਆ ਸੀ ਕਿਸੇ ਦੇ ਨਾਲ, ਕਿਸੇ ਨੇ ਸੱਦਿਆ ਸੀ ਫੋਨ ਲਾ ਕੇ। ਫੋਨ ਲਾ ਕੇ ਸੱਦਿਆ, 2:30 ਵਜੇ ਗਿਆ ਘਰੋਂ, ਫਿਰ ਵਾਪਸ ਨਹੀਂ ਆਇਆ। ਤੇ ਹੁਣ ਵੀ ਅਸੀਂ 2 ਸਾਲੀ ਸਾਨੂੰ ਆਣ ਕੇ ਕਿਸੇ ਨੇ ਧਮਕੀ ਦਿੱਤੀ ਹੈ, ਜਿੱਦਾਂ ਤੁਹਾਡੇ ਬੇਟੇ ਨਾਲ ਕੀਤੀ ਉਸ ਤਰ੍ਹਾਂ ਤੁਹਾਡੇ ਨਾਲ ਕਰਾਂਗੇ।
ਤੁਹਾਡੇ ਬੱਚੇ ਨਾਲ ਹੋਇਆ ਕੀ ਹੈ?
ਸਾਡੇ ਬੇਟੇ ਨਾਲ ਅਸੀਂ ਗਏ, ਜਦੋਂ 2:30 ਵਜੇ ਗਿਆ ਵਾ ਘਰੋਂ, ਉੱਥੇ ਕੇਰੇ ਦੀ ਪੈਲੀ ਸੀ, ਉਹਨਾਂ ਨੇ ਦੱਸਿਆ ਸਾਨੂੰ, ਕੇਰ ਸਿੰਘ ਨੇ ਉਹਨਾਂ ਦੱਸਿਆ। ਫਿਰ ਅਸੀਂ ਗਏ 8 ਵਜੇ, ਕੋਈ ਸਾਰਾ ਪਿੰਡ ਭੱਜ ਗਿਆ, ਵੇਖਿਆ ਜਾ ਕੇ, ਕੱਢਿਆ ਵਾ, ਕੋਈ ਨਿਸ਼ਾਨ ਨਹੀਂ, ਕੋਈ ਦਾਗ ਨਹੀਂ ਆ। ਫਿਰ ਗਲੇ ਦੇ ਵਿੱਚ ਨਿਸ਼ਾਨ ਆਇਆ, ਚੈਨ ਦੇ ਨਾਲ ਇਹਨਾਂ ਗਲਾ ਘੁੱਟਿਆ।
ਕਿਹਦੇ ਕਾਰਨ ਕਰਕੇ ਮਾਰਿਆ ਗਿਆ ਉਹਨਾਂ ਨੂੰ?
ਹਾਂਜੀ, ਇਹਦੇ ਕੋਲ ਪੈਸੇ ਸੀ, ਉਹ ਮੁੰਡੇ ਕੋਲੋਂ ਵੀ ਪੈਸੇ ਲੈਣੇ ਸੀ, 2 ਲੱਖ ਰੁਪਈਆ ਇਹਦੇ ਕੋਲ ਸੀ। ਉਹ ਮੁੰਡੇ ਕੋਲ ਵੀ ਲੱਖ ਰੁਪਈਆ ਲੈਣਾ ਸੀ, ਕਹਿੰਦਾ ਆ ਜਾ ਤੈਨੂੰ ਪੈਸੇ ਦੇ ਦਿੰਦੇ ਆ। ਪੈਸਿਆਂ ਦੇ ਕਾਰਨ ਉਹਨਾਂ ਨੇ ਮਾਰਤਾ।
ਹੁਣ ਤੁਹਾਡੇ ਨਾਲ ਕੀ ਗੱਲ ਹੋ ਰਹੀ? ਕਹਿੰਦੇ ਧਮਕੀਆਂ ਦੇ ਰਹੇ?
ਹੁਣ ਸਾਨੂੰ ਜਿਹੜੇ ਮੁੰਡੇ ਬਾਹਰ ਆ, ਇੱਕ ਮੁੰਡਾ ਫੜਾਇਆ ਸੀ, ਉਹ ਜ਼ਮਾਨਤ ਤੇ ਆ ਗਿਆ ਵਾ ਅਰਸ਼ਦੀਪ, ਤੇ ਜਿਹੜੇ ਬਾਹਰ ਆ ਉਹ ਧਮਕੀਆਂ ਦਿੰਦੇ ਵੀ ਜਿਸ ਤਰ੍ਹਾਂ ਤੁਹਾਡੇ ਮੁੰਡੇ ਨਾਲ ਕੀਤੀ ਉਸ ਤਰ੍ਹਾਂ ਤੁਹਾਡੇ ਨਾਲ ਕਰਾਂਗੇ।
ਕੀ ਮੰਗ ਕੀ ਕਰਦੇ ਆ?
ਅਸੀਂ ਹੁਣ ਕਰਦੇ ਹਾਂ ਵੀ ਮੰਗ ਇਹਨਾਂ ਨੂੰ ਅੰਦਰ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਮਿਲੇ। ਜਿਹੜੇ ਮੁੰਡੇ ਬਾਹਰ ਧਮਕੀਆਂ ਮਤਲਬ ਦਿੰਦੇ ਆ, ਤੇ ਉਹਨਾਂ ਨੂੰ ਅੰਦਰ ਕੀਤਾ ਜਾਵੇ।
ਵੇਖੋ ਜੀ, ਪਹਿਲਾਂ ਉਹਦੇ ਵਿੱਚ ਗੁਰਪਨ ਸਿੰਘ ਦੀ ਮੌਤ ਹੋਈ ਹੈ ਜੀ। ਉਹਦੇ ਵਿੱਚ ਅਰਸ਼ਦੀਪ ਸਿੰਘ ਜਿਹੜਾ ਵਾ, ਉਹ ਤੇ ਮੁਕੱਦਮਾ ਦਰਜ ਕੀਤਾ ਵਾ ਤੇ ਉਹ ਜੇਲ੍ਹ ਦੇ ਵਿੱਚ ਆ। ਬਾਕੀ ਜੇ ਕੋਈ ਦੋਸ਼ੀ ਹੋਰ ਪਾਇਆ ਗਿਆ, ਇਨਵੈਸਟੀਗੇਸ਼ਨ ਚੱਲਣ ਰਹੀ ਆ, ਤਾਂ ਉਹਨੂੰ ਇਹ ਕੇਸ ਦੇ ਵਿੱਚ ਇਨਵੋਲਵ ਕੀਤਾ ਜਾਊਗਾ ਜੀ।
ਉਹ ਕਹਿੰਦੇ ਧਮਕੀਆਂ ਦੇ ਰਹੇ ਘਰ ਚ ਆਣ ਕੇ ਮੁੰਡੇ ਵੀ ਤੁਸੀਂ ਕੇਸ ਵਾਪਸ ਲੈ ਲਓ, ਨਹੀਂ ਤੇ ਤੁਹਾਡੇ ਨਾਲ ਵੀ ਹੋਵਾਂਗੇ।
ਬਾਅਦ ਜੀ ਜੇ ਕੋਈ ਇਨਵੈਸਟੀਗੇਸ਼ਨ ਚੱਲਣ ਰਹੀ, ਜਿਹੜਾ ਜਿਹੜਾ ਬੰਦਾ ਦੋਸ਼ੀ ਪਾਇਆ ਜਾਊਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।